ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਪੁਰਾਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਨਾਮ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਹੈ ਜੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ, ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣ ਦਾ ਏ। ਜੋ ਵੀ ਜਾਣਕਾਰੀ ਤੁਸੀਂ ਮਾਲਕ ਵੱਲੋਂ ਦਿੱਤੀ ਜਾਂਦੀ ਹੈਗੀ, ਜ਼ਿੰਮੇਵਾਰੀ ਦੇ ਤੁਸੀਂ ਆ ਕੇ ਤੁਸੀਂ ਆ ਕੇ ਚੋ ਕੇ ਦੇ ਸੌਦਾ ਕਰਕੇ ਤੁਸੀਂ ਲੈਣੀ ਹੈਗੀ। ਆਓ ਕਰਦੇ ਹਾਂ ਬਾਈ ਨਾਲ ਗੱਲਬਾਤ, ਲੈਂਦੇ ਹਾਂ ਪ੍ਰੋਪਰ ਜਾਣਕਾਰੀ ਇਸ ਵੈੜ ਬਾਰੇ ਜੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਬਾਈ।
ਨਾਮ ਦੱਸ ਦੇ ਬਾਈ।
ਬਾਈ ਜਾਦੂ ਹੈ ਜੀ।
ਬਾਈ ਇੱਕ ਵੈੜ ਵਿਕਾਊ ਅੱਜ?
ਆ ਜੀ ਇੱਕ ਆ ਜੀ।
ਠੀਕ ਆ ਬਾਈ, ਕੀ ਡਿਟੇਲ ਆ ਬਾਈ ਇਹਦੀ?
ਇਹ ਬਾਈ ਮਹੀਨੇ ਦੇ ਉੱਤੇ ਹੋ ਗਏ ਸੂਈ ਨੂੰ, ਇਹਨੂੰ ਪੰਜ ਚਾਰ ਦਿਨ ਹੀ ਹੋ ਗਏ ਹੁਣ ਮਹੀਨੇ ਦੇ ਉੱਤੇ।
ਠੀਕ ਆ ਜੀ।
ਮਗਰ ਵੱਛੀ ਹੈ ਜੀ।
ਠੀਕ ਆ ਬਾਈ, ਦੁੱਧ?
ਦੁੱਧ ਹੈਗਾ ਬਾਰਾਂ ਕਿਲੋ ਬਾਈ।
ਠੀਕ ਆ ਜੀ।
ਗਿਆਰਾਂ ਕਿਲੋ ਕੋਈ ਬਾਈ ਆਏ, ਚੋ ਦੋ ਡੰਗ ਚੋਲੇ, ਚਾਰ ਚੋਲੇ, ਆਪਣੇ ਘਰੇ ਚੋਲੇ।
ਠੀਕ ਆ ਜੀ।
ਹਾਂਜੀ, ਆਪਣੇ ਘਰ ਤੱਕ ਗਾਰੰਟੀ ਇੱਥੋਂ ਤੱਕ ਆਪਣੀ।
ਠੀਕ ਆ ਜੀ।
ਗੇਟੋਂ ਬਾਅਦ ਉਹਨਾਂ ਦੀ ਹੈ ਜੀ।
ਠੀਕ ਆ ਬਾਈ, ਤੋਰ ਲਈ ਮਾੜੀ।
ਹਾਂਜੀ, ਠੰਡੀ ਸੀਲ ਬਹੁਤ ਹੈ ਜੀ, ਜਿਹੜਾ ਵੀ ਮਰਜ਼ੀ ਬੈਠਾ ਰਹੇ।
ਠੀਕ ਆ ਜੀ, ਤੋਰ ਲਾ। ਲਓ ਜੀ ਦੋਸਤੋ, ਸੂਆ ਬਾਈ
ਪਹਿਲਾਂ ਨਾ ਵੀਰੇ।
ਪਹਿਲਾ ਸੂਆ ਵਾ, ਠੰਡੀ ਸੀਲ ਬਹੁਤਾ ਬਾਈ, ਮਗਰਾਂ ਦਾ ਵੱਛੀ ਆ, ਮਹੀਨੇ ਦੀ ਸੂਈ ਆ ਜੀ। ਦੁੱਧ ਬਾਰਾਂ ਕਿਲੋ ਆ, ਪਰ ਤੁਸੀਂ ਗਿਆਰਾਂ ਕਿਲੋ ਚੋ ਕੇ ਲੈ ਲੈਣਾ ਵਾ। ਕੱਦ ਕਾ ਠੀਕ ਆ, ਗੋਲ ਗੋਲ ਚੰਗੀ ਆ ਗਈ, ਵਜਨ ਬਹੁਤ ਆ। ਹੁਣ ਚਵਾਈ ਹੋਈ ਵੀ ਇਹਦੀ ਸਵੇਰੇ ਸੱਤ ਕੁ ਵਜੇ ਚਵਾਈ ਹੋਈ ਹੈਗੀ, ਅੱਠ ਵੱਜ ਕੇ ਤੇ ਇਕਤਾਲੀ ਮਿੰਟ ਹੋਏ ਆ। ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ ਵਾ। ਲੈ ਚੱਲੇ ਬਾਈ। ਸੋਹਣਾ ਥਣ ਹਵਾਨਾ ਵਾ, ਬੈਠਕਦਾਰ ਵਹਿੜ ਆ ਗਈ, ਸੋਹਣੀ ਵਹਿੜ ਆ, ਪਹਿਲਾ ਸੂਆ। ਲਸ਼ ਲਸ਼ ਕਰਦੇ ਤੇ ਵੇਖ ਸਕਦੇ, ਸੋਹਣਾ ਹਵਾਨਾ ਵਾ। ਥਣ ਹੱਥੀ ਚੋਇਲਾ ਬਹੁਤ ਸੋਹਣਾ, ਮੁੱਠੀ ਵਾਲਾ ਥਣ ਗਾ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ, ਕਾਲਾ ਹੀ ਥਣ ਗਾ। ਚਾਰੂ ਚੂਰੂ ਬਹੁਤ ਆ ਗਈ ਤੇ ਵੇਖ ਸਕਦੇ ਵਜਨ ਵਜਨ ਬਹੁਤ ਆਗਾ, ਕੋਈ ਲਿੱਸੀ ਫਿੱਕੀ ਨਹੀਂ ਗੀ, ਸੋਹਣੀ ਵਹਿੜ ਆ ਜੀ। ਮੁੱਲ ਬਾਈ ਫਿਰ ਇਹਦਾ?
ਛੱਤੀ ਹਜ਼ਾਰ ਹੈ ਜੀ।
ਵਿੱਚੋਂ ਕੀ ਮਾਣ ਤਾਣ?
ਮਾਨਤਾਨ ਕਰ ਦਾਂਗੇ ਬਾਈ।
ਉਹ ਛੱਤੀ ਹਜ਼ਾਰ ਰੁਪਈਆ ਮੁੱਲ ਆ, ਵਿੱਚੋਂ ਕੀ ਮਾਣ ਤਾਣ ਹੋ ਜਾਊਗਾ। ਜਿਹਦੇ ਪਸੰਦ ਆਏ ਬਾਈ ਨਾਲ ਗੱਲਬਾਤ ਖਰੀਦ ਸਕਦੇ ਹੋ ਜੀ। ਤਸੱਲੀ ਪੱਕ ਤੁਸੀਂ ਕੋਲੇ ਕਰਨੀ, ਭਲਾ ਦੋ ਟਾਈਮ ਭਲਾ ਚਾਰ ਟਾਈਮ। ਬਾਈ ਕਹਿੰਦਾ ਮੇਰੇ ਘਰੇ ਚੋਲੋ, ਆਪਣੇ ਘਰ ਦੀ ਗਰੰਟੀ ਤੋਂ ਬਾਰਾਂ ਕਿਲੋ ਪਰ ਗਿਆਰਾਂ ਕਿਲੋ ਮੰਨ ਕੇ ਲੈ ਲਿਓ, ਤੁਸੀਂ ਕਿਲੋ ਘੱਟ ਹੀ ਮੰਨ ਲਓ। ਮਗਰ ਇਹਦੇ ਵੱਛੀ ਆ ਜੀ। ਜਿਹਦੇ ਪਸੰਦ ਆਏ ਬਾਈ ਨਾਲ ਗੱਲਬਾਤ ਕਰ ਲਿਓ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਧੰਨਵਾਦ ਜੀ।